ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜੇ ਕਿਸੇ ਭਰਾ ਨੇ ਆਪਣੇ ਤੋਂ ਫ੍ਰੀ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਜਿਹੜੀ ਵੀਡੀਓ ਬਣ ਰਹੀ ਆ ਬਾਈ ਜੀ, ਪਿੰਡ ਘਣੀਆਂ ਨੇੜੇ ਬਾਈ ਜੀ ਬਾਜਾਖਾਨਾ। ਸਾਹਮਣੇ ਜਿਹੜੀ ਬਾਈ ਜੀ ਤੁਸੀਂ ਗਾਂ ਦੇਖ ਰਹੇ ਹੋ, ਤੀਜਾ ਸੂਆ ਗਾਂ ਸੂਣ ਵਾਲੀ ਆ ਬਾਈ ਜੀ। ਤੇਈ ਚੌਵੀ ਲੀਟਰ ਦੁੱਧ ਦੀ ਕੰਪੈਸਿਟੀ ਆ, ਰੰਗ ਰੂਪ ਦੀ ਸੋਹਣੀ ਆ ਬਾਈ ਜੀ, ਪਿੱਠ ਪੁੜੇ ਦੀ ਚੰਗੀ ਆ, ਠੰਡੀ ਸੀਲ ਪੂਰੀ ਆ। ਵੇਖ ਸਕਦੇ ਹੋ ਤੁਸੀਂ, ਅਡਰ ਦੀ ਕੁਆਲਿਟੀ ਸ਼ਾਨਦਾਰ ਆ ਬਾਈ ਜੀ, ਠੰਡੀ ਸੀਲ ਪੂਰੀ ਆ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਨੇ ਆ, ਪਿੰਡ ਘਣੀਆਂ ਤੋਂ ਵੀਡੀਓ ਬਣ ਰਹੀ ਆ ਬਾਈ ਜੀ। ਤੀਜਾ ਸੂਆ ਗਾਂ ਸੂ ਰਹੀ ਆ ਤੇ ਚੌਵੀ ਪੱਚੀ ਲੀਟਰ ਦੁੱਧ ਦੀ ਬਾਈ ਜੀ ਗਾਂ ਦੀ ਕਪੈਸਿਟੀ ਆ। ਜਿਹੜੀ ਬਾਈ ਦੀ ਡਿਮਾਂਡ ਕੀਤੀ ਜਾਂਦੀ ਆ, ਛਿਆਸੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਕੀਤੀ ਜਾਂਦੀ ਆ, ਜਿਹੜਾ ਬਾਈ ਜੀ ਕੋਈ ਫਿਕਸ ਪ੍ਰਾਈਸ ਨਹੀਂ ਗਾ, ਮੌਕੇ ਤੇ ਬਾਈ ਜੀ ਪੂਰਾ ਮਾਣ ਤਾਨ ਹੋ ਜਾਊਗਾ। ਜੇ ਕਿਸੇ ਭਰਾ ਨੂੰ ਬਾਈ ਜੀ ਇਹ ਗਾਂ ਪਸੰਦ ਹੋਵੇ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇ ਕਿਸੇ ਭਰਾ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਇੱਕ ਵਾਰ ਬਾਈ ਜੀ ਫੇਰ ਦੱਸ ਦਿੰਨੇ ਆ ਬਾਈ ਜੀ, ਗਾਂ ਤੀਜਾ ਸੂਆ ਸੂ ਰਹੀ ਆ, ਚੌਵੀ ਪੱਚੀ ਲੀਟਰ ਦੁੱਧ ਦੀ ਕੰਪੈਸਿਟੀ ਹੈ ਬਾਈ ਜੀ ਤੇ ਛਿਆਸੀ ਹਜ਼ਾਰ ਰੁਪਈਆ ਬਾਈ ਦੀ ਡਿਮਾਂਡ ਕੀਤੀ ਜਾਂਦੀ ਹੈ। ਠੰਡੀ ਸੀਲ ਪੂਰੀ ਹੈ ਬਾਈ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ ਬਾਈ ਜੀ ਸਾਰਿਆਂ ਦਾ।